ਸਰ, ਮੈਂ ਸੁਣਿਆ ਤੁਸੀਂ ਦੀਵਾਲੀ ਤੇ ਸਕੀਮਾਂ ਲਗਾ ਦਿੱਤੀਆਂ ਜੀ।
ਮੈਡਮ, ਅਸੀਂ ਸਕੀਮਾਂ ਨਹੀਂ, ਬਹੁਤ ਵੱਡੀਆਂ ਸਕੀਮਾਂ ਲਾਤੀਆਂ, ਜਿੱਥੇ ਤੁਹਾਨੂੰ ਬਹੁਤ ਸਾਰੇ ਆਰਟੀਕਲ ਇੱਕ ਦੇ ਨਾਲ ਇੱਕ ਫ੍ਰੀ ਮਿਲਣੇ ਆ। ਲੇਡੀ ਸਵੈਟਰ ਅੱਠ ਸੌ ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇਣਾ ਤੁਹਾਨੂੰ।
ਆ ਚਾਰ ਸੌ ਚ।
ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਇਹਦੇ ਵਿੱਚ ਕਲਰ ਆਪਸ਼ਨ ਤੁਸੀਂ ਚੈੱਕ ਕਰ ਸਕਦੇ ਆ। ਫੁੱਲ ਹੈਵੀ ਲੋਅਰ ਆ, ਫੁੱਲ ਨਿੱਘਾ, ਪ੍ਰਾਈਸ ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇਣਾ ਆ।
ਸਰ, ਇਹ ਤਾਂ ਢਾਈ ਸੌ ਚ ਰਹਿ ਗਿਆ ਫਿਰ।
ਲੇਟੈਸਟ ਟੌਪ ਆ ਕਰੋਸ਼ੀਆ ਵਰਕ ਦੇ ਨਾਲ, ਇਹ ਵੀ ਅੱਠ ਸੌ ਰੁਪਏ ਦੇ ਵਿੱਚ ਦੇਣਾ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ।
ਚਾਰ ਸੌ ਰੁਪਏ ਚ।
ਲੇਡੀਜ਼ ਨਾਈਟ ਸੂਟ ਹੈਗਾ ਆ, ਇਹਦਾ ਵੀ ਪ੍ਰਾਈਸ ਜਿਹੜਾ ਆ ਨੌ ਸੌ ਰੁਪਏ ਦੇ ਵਿੱਚ ਦੋ ਮਿਲਣੇ ਆ, ਇੱਕ ਦੇ ਨਾਲ ਇੱਕ ਫ੍ਰੀ।
ਸਾਢੇ ਚਾਰ ਸੌ ਚ।
ਉਹ ਲੇਡੀਜ਼ ਕਾਰਗੋ ਫੁੱਲ ਸਟ੍ਰੈਚੇਬਲ ਆਰਟੀਕਲ ਆ, ਪ੍ਰਾਈਸ ਇਹਦਾ ਵੀ ਦੇਣਾ ਆ ਨੌ ਸੌ ਰੁਪਏ ਦੇ ਵਿੱਚ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਸਾਢੇ ਚਾਰ ਸੌ ਸਿੰਗਲ ਪੀਸ।
ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਰਟੀਕਲ ਦੇਣਾ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਜੀਨ ਹੈ ਲੇਡੀਜ਼, ਬ੍ਰਾਂਡ ਚੈੱਕ ਕਰੋ, ਡੀਸੀ ਦਾ ਬ੍ਰਾਂਡ ਮਿਲਣਾ, hundred percent original brand. Second brand check ਕਰੋ, ਲੋਟਸ ਦਾ ਤੁਹਾਨੂੰ ਜਿਹੜਾ ਬ੍ਰਾਂਡ ਮਿਲਣਾ ਹੈਗਾ ਆ, ਤੇ ਇਹਦਾ ਵੀ ਪ੍ਰਾਈਸ ਆ ਗਿਆਰਾਂ ਸੌ ਨੜਿੰਨਵੇਂ। ਇਹ ਵੀ ਤੁਹਾਨੂੰ ਆਪਾਂ ਜਿਹੜੀ ਇੱਕ ਦੇ ਨਾਲ ਇੱਕ ਫ੍ਰੀ ਦੇਣੀ ਆ ਜੀਨ।
ਸਰ ਜੀ, ਇਹ ਤਾਂ ਛੇ ਸੌ ਰੁਪਏ ਚ ਰਹਿ ਗਈ।
ਮੈਡਮ, it's me the shirt ਆ ਇਨਰ ਦੇ ਨਾਲ, ਹਜ਼ਾਰ ਰੁਪਏ ਦੀ ਸ਼ਰਟ ਹੈ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲਣੀ ਹੈ ਤੁਹਾਨੂੰ।
ਆ ਪੰਜ ਸੌ ਰੁਪਏ ਚ।
ਇੰਪੋਰਟਡ ਤੁਹਾਨੂੰ ਨਾਈਟ ਸੂਟ ਮਿਲਣਾ ਆ ਬਾਰਾਂ ਸੌ ਰੁਪਏ ਦਾ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਪ੍ਰਿੰਟਡ ਦੇ ਵਿੱਚ ਸਾਰੇ ਆਰਟੀਕਲ ਆ, ਡਿਜ਼ਾਈਨ ਚੈੱਕ ਕਰ ਸਕਦੇ ਆ।
ਕੰਬਲ ਸਿਰਫ ਤੁਹਾਨੂੰ ਮਿਲ ਜਾਏ ਤਿੰਨ ਸੌ ਪੱਚੀ ਰੁਪਏ ਦਾ ਕੰਬਲ, ਉਹ ਵੀ ਦੀਵਾਲੀ ਆਫਰ ਲੱਗ ਚੁੱਕੀ ਹੈ ਜੀ।
ਮੈਡਮ, ਡਬਲ ਬੈੱਡ ਦਾ ਕੰਬਲ ਹੈ।
ਹਾਂਜੀ, ਡਬਲ ਬੈੱਡ ਤੇ ਦੇ ਰਹੇ ਮੈਮ।
ਮੈਂ ਦੀਵਾਲੀ ਦਾ ਸਭ ਤੋਂ ਵੱਡਾ ਧਮਾਕਾ, ਸੀਆ ਰਾਮ ਦਾ ਕੁੜਤਾ ਪਜਾਮਾ ਹੰਡਰਡ ਪਰਸੈਂਟ ਓਰੀਜਨਲ ਬ੍ਰਾਂਡ, ਸਮਾਈ ਦੇ ਨਾਲ ਤੁਹਾਨੂੰ ਮਿਲਣਾ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ।
ਤੇਰਾਂ ਸੌ ਰੁਪਏ ਚ ਸਟਿਚ ਕਰਕੇ।
ਸਟਿਚ ਕਰਕੇ, ਸਟਿਚਿੰਗ ਦੀ ਫੁੱਲ ਗਾਰੰਟੀ, ਪੱਚੀ ਤੋਂ ਤੀਹ ਕਲਰ ਸ਼ੇਡਸ ਵੀ ਮਿਲ ਜਾਣੇ ਆ।
ਪੰਜਾਬੀ ਸੂਟ ਜਿਹੜੇ ਕਿ ਹਜ਼ਾਰ ਵਾਲਾ ਸੂਟ ਪੰਜ ਸੌ ਦੀ ਰੇਂਜ ਦੇ ਵਿੱਚ ਆ ਚੁੱਕੇ ਜੀ, ਇਹ ਦੋ ਹਜ਼ਾਰ ਵਾਲਾ ਸੂਟ ਲੈ ਜਾਓ ਸਿਰਫ ਇੱਕ ਹਜ਼ਾਰ ਦੀ ਰੇਂਜ ਦੇ ਵਿੱਚ।
ਮੈਡਮ, ਨੈਕਸਟ ਆਰਟੀਕਲ ਲੈ ਕੇ ਆਏ ਆ ਪੰਜਾਬੀ ਜੁੱਤੀ ਦੇ ਵਿੱਚ। ਆਰਟੀਕਲ ਤੁਸੀਂ ਚੈੱਕ ਕਰੋ, ਫੁੱਲ ਗਾਰੰਟੀ ਆਰਟੀਕਲ ਦੀ, ਜਿਹੜਾ ਹਜ਼ਾਰ ਗਿਆਰਾਂ ਸੌ ਰੁਪਏ ਮਾਰਕੀਟ ਵਿੱਚ ਮਿਲਦੀ ਆ, ਆਪਾਂ ਸਿਰਫ ਚਾਰ ਸੌ ਰੁਪਏ ਦੇ ਵਿੱਚ ਦੇਣੀ ਆ। ਮੈਡਮ, ਇੱਧਰ ਬੱਚਿਆਂ ਦੇ ਵਾਸਤੇ ਨਿਊ ਗਰਲਿਸ਼ ਟੌਪ ਬੰਬੇ ਦੇ ਆਰਟੀਕਲ ਆ ਸਾਰੇ, ਜਿਨ੍ਹਾਂ ਦੀ ਐਮ ਆਰ ਪੀ ਸੱਤ ਸੌ ਨੜਿੰਨਵੇਂ, ਅੱਠ ਸੌ ਨੜਿੰਨਵੇਂ, ਨੌ ਸੌ ਨੜਿੰਨਵੇਂ ਆ, ਤੁਹਾਨੂੰ ਆਪਾਂ ਸਿਰਫ ਦੇਣੇ ਆ ਪੰਜ ਸੌ ਰੁਪਏ ਦੇ ਵਿੱਚ। ਜਿਹੜਾ ਟ੍ਰੈਂਡਿੰਗ ਆਰਟੀਕਲ ਇਸ ਵੇਲੇ ਚੱਲ ਰਿਹਾ ਮੁੰਡਿਆਂ ਦੇ ਵਾਸਤੇ, ਚਾਈਨੀਜ਼ ਸ਼ਰਟ ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੀ ਮਿਲਦੀ ਆ, ਆਪਾਂ ਤੁਹਾਨੂੰ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ ਦੇਣੀ ਆ। ਆਹ ਦੇਖੋ ਜੀ, ਜਿਹੜਾ ਅਨਬ੍ਰੇਕੇਬਲ ਟੈਚੀ ਆ, ਜਿਨ੍ਹਾਂ ਦੀ ਐਮ ਆਰ ਪੀ ਗਿਆਰਾਂ ਗਿਆਰਾਂ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਆ, ਸਿਰਫ ਤੁਹਾਨੂੰ ਬਾਈ ਸੌ ਰੁਪਏ ਦੇ ਵਿੱਚ ਮਿਲਣਾ ਆ। ਮੈਟਰੋ ਬ੍ਰਾਂਡ ਦੇ ਵਿੱਚ ਮਿਲ ਜਾਣਾ। ਜੇਕਰ ਤੁਸੀਂ ਛੋਟਾ ਟੈਚੀ ਲੈਣਾ ਚਾਹੁੰਦੇ ਆ, ਛੋਟਾ ਟੈਚੀ ਤੁਹਾਨੂੰ ਮਿਲੂਗਾ ਸਿਰਫ ਸਤਾਰਾਂ ਸੌ ਰੁਪਏ ਦੇ ਵਿੱਚ।
ਸਰ, ਇਹ ਵੀ ਅਨਬ੍ਰੇਕੇਬਲ।
ਇਹ ਵੀ ਅਨਬ੍ਰੇਕੇਬਲ ਹੈ ਜੀ।
ਜੀ ਇੱਧਰ ਆਫਰ ਵਾਲੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਜਿਹੜੇ ਕਿ ਦੋ ਦੋ ਹਜ਼ਾਰ ਵਾਲੀਆਂ ਡਰੈਸ ਆ ਚੁੱਕੇ ਸਿਰਫ ਇੱਕ ਹਜ਼ਾਰ ਦੀ ਰੇਂਜ ਦੇ ਵਿੱਚ।
ਲੇਡੀਜ਼ ਕੁੜਤਾ ਆ, ਤੁਸੀਂ ਆਰਟੀਕਲ ਚੈੱਕ ਕਰੋ, ਪ੍ਰਿੰਟਡ ਦੇ ਵਿੱਚ ਤੁਹਾਨੂੰ ਸਾਰੇ ਆਰਟੀਕਲ ਮਿਲਣੇ ਆ। ਇਹਦਾ ਪ੍ਰਾਈਸ ਆ ਸਿਰਫ ਸਾਢੇ ਚਾਰ ਸੌ ਰੁਪਏ ਦਾ ਇੱਕ ਮਿਲਣਾ ਤੁਹਾਨੂੰ।
ਆ ਸਾਢੇ ਚਾਰ ਸੌ ਚ।
ਰੰਗ ਦੀ ਬੁਰ ਦੀ ਫੁੱਲ ਗਾਰੰਟੀ ਠੋਕ ਕੇ ਨਾਲ ਦੇਣੀ ਹੈ ਇਹਦੇ।
ਜਿਹੜੇ ਬੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਦਸ ਬੰਦਿਆਂ ਨੂੰ ਆਪਾਂ ਸੂਟ ਫ੍ਰੀ ਦੇਵਾਂਗੇ।
ਮੈਡਮ, ਬਿਲਕੁਲ ਫ੍ਰੀ ਚ?
ਮੈਂ ਕਿਹਾ ਜੀ ਫ੍ਰੀ ਚ ਦੇ ਦਿਆਂਗੇ।
ਵਾਕਈ ਤੁਹਾਡੇ ਪੇਜ ਤੇ ਲੱਕੀ ਡਰਾ ਕੱਢੂਗੇ?
ਮੈਂ ਕਿਹਾ ਜੀ ਫ੍ਰੀ ਦੇ ਦੇਂਗੇ, ਫ੍ਰੀ ਲੈ ਜਾਓ।
ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ।